ਮਰਾਲਾ ਦੇ ਨਾਲ ਲੱਗਦੇ ਪਿੰਡ 'ਚ ਇੱਕ ਅਜੀਬਾ ਮਾਮਲਾ ਸਾਹਮਣੇ ਆਇਆ ਜਿੱਥੇ ਜੋੜਾ ਦਿਨ ਰਾਤ ਨਸ਼ੇ 'ਚ ਰਹਿੰਦਾ ਸੀ ਜਿਸ ਕਾਰਨ 4 ਸਾਲਾਂ ਬੱਚੀ ਘਰ 'ਚ ਰੋਲ ਰਹੀ ਸੀ ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਹੁਣ ਲੋਕਾਂ ਨੇ ਬੱਚੀ ਦੇ ਭਵਿੱਖ ਲਈ ਪੁਲਿਸ ਨੂੰ ਜਾਣਕਾਰੀ ਦਿੱਤੀ ਪੁਲਿਸ ਨੇ ਬੱਚੀ ਨਿਸ਼ਚਿਤ ਅਧਿਕਾਰ ਹਵਾਲੇ ਕਰ ਜੋੜੇ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਵਾਇਆ ਜਦੋਂ ਜੋੜਾ ਤੰਦਰੁਸਤ ਹੋ ਕੇ ਘਰ ਪਰਤੇਗਾ ਤਾਂ ਬੱਚੀ ਨੂੰ ਉਹਨਾਂ ਹਵਾਲੇ ਕਰ ਦਿੱਤਾ ਜਾਵੇਗਾ। ਅੱਜ ਸੂਚਨਾ ਦੇ ਆਧਾਰ ਤੇ ਸਮਰਾਲਾ ਪੁਲਿਸ ਟੀਮ ਨੇ ਜੋੜੇ ਦੇ ਘਰ ਚ ਪਹੁੰਚ ਕੇ ਜਦੋਂ ਹਾਲਤ ਵੇਖੇ ਤਾਂ ਪੁਲਿਸ ਮੁਲਾਜ਼ਮ ਵੀ ਹੈਰਾਨ ਰਹਿ ਗਏ ਕਿ ਜੋੜਾ ਨਸ਼ੇ 'ਚ ਹੈ ਤੇ ਬੇਟੀ ਦੀ ਸਾਂਭ ਸੰਭਾਲ ਲਈ ਘਰ ਚ ਕੋਈ ਨਹੀਂ। ਪਹਿਲਾ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਮਾਲਜੋਗੂ ਸ੍ਰੀ ਜੋਤੀ ਜੀ ਆਦਿ ਦੇ ਦੇਸ਼ਾ ਨਿਰਦੇਸ਼ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਦੇ ਆਦੀ ਨੇ ਨਸ਼ਾ ਦੇ ਵਿਅਕਤੀ ਤਾਂ ਤੁਰੰਤ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਮ ਪਤਾ ਪੁੱਛਿਆ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਬਾਈ ਪ੍ਰੀਤੀ ਨਸ਼ਾ ਕੀਤਾ ਸਾਨੂੰ ਜਾਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡੋਗ ਟੈਸਟ ਵੀ ਕਰਾਇਆ ਦੋਈ ਪੋਸਟ ਵਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਸਿਵਲ ਅਫਸਰ ਸਮਰਾਲਾ ਵਿਖੇ ਇਲਾਜਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੌਮ ਮਰਲੇ ਨੇ ਤੇ ਇਹਨਾਂ ਦੇ ਬੱਚਾ ਵੀ ਇੱਕ ਜੀ ਇਹਨਾਂ ਦੇ ਅਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲਾਂ ਦੀ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਹੈ ਜ਼ਿੰਮੇਵਾਰ ਬੰਦਾ ਜੀ ਇੱਕ ਸਾਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਨਹੀਂ ਕੋਈ ਡਿਊਟੀ ਲਗਾਈ ਹੋਈ ਉੱਥੇ ਹਾਂਜੀ ਅਸੀਂ ਕਨਸਟੇਬਲ ਹੈਡੀ ਕਨਸਟੇਬਲ ਬਾਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਹੈ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਨਹੀਂ ਜੀ ਜਿਹੜਾ ਰਵਿੰਦਰ ਸਿੰਘ ਸ਼ੋਕਲੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡੀਲੀ ਦਾ ਵੀ ਕੰਮ ਕਰਦਾ ਹੈ ਜੀ ਜਿਹੜੀ ਦੀ ਵਾਈਫ ਹੈ ਹੋਸਟ ਵਾਈਫ ਆ ਜੀ ਇਹ ਖਾਣ ਦੇ ਯਾਦੀ ਸੀਗੇ ਜਦੋਂ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਹਿਹਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਜਾਇਦਾਦ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز